ਕੱਢੀ, ਅਸੀਂ ਗਾਲ ਨਹੀਂ ਕੱਢੀ।
ਜ਼ਿਆਦਾ ਨਾ ਹੋਵੇ।
ਆ ਦੇਖ ਕਿੱਦਾਂ ਬੋਲਦੀ ਆ।
ਗੋਲੀ ਲੈਣ ਬੋਲਣਾ ਬੋਲਣਾ, ਬਣਾ ਲੈ ਮੂਵੀ, ਬਣਾ ਲੈ ਮੂਵੀ, ਹੈ ਨਾ, ਹੈ ਨਾ?
ਬਣਾ ਲੈ, ਬਣਾ ਲੈ ਜਿਹੜੀ ਬਣਾਉਣੀ ਆ।
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਹੁਣ ਉਹ ਤਾਂ ਲੱਗਾ ਤੂੜਾ ਕੁੱਤਾ ਕਿਸੇ ਰਹਾਮ ਦਾ ਨਾ ਹੋਵੇ।
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ, ਪਰ ਗਾਲਾਂ ਕੱਢਦੀ ਆ।
ਤੇਰੇ ਬਹੁਤ ਆ, ਤੇਰੀਆਂ ਵੀ ਬਥੇਰੀਆਂ।
ਤੈਨੂੰ ਆਤਾਂ ਤੁਹਾਡੇ ਟੱਬਰ ਸਾਡੇ ਨਹੀਂ।
ਤੂੰ ਪਹਿਲਾਂ ਕਿਹਾ ਉਹ ਬਥੇਰੀਆਂ ਬਥੇਰੀਆਂ, ਹੁਣ ਵੀ ਗੇੜਾ ਮਾਰਦੇ ਬਹੁਤ, ਹੈ ਨਾ?
ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਹੈ ਨਾ?
ਅਮਾ ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਹੈ ਨਾ? ਹੈ ਨਾ? ਹੈ ਨਾ?
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਹੈ ਨਾ? ਪਹਿਲਾਂ ਕਿਹਨੇ ਬੋਲਿਆ? ਪਹਿਲਾਂ ਕਿਹਨੇ ਬੋਲਿਆ, ਦੱਸ ਤੂੰ ਪਹਿਲਾਂ, ਹੈ ਨਾ?
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਹੈ ਨਾ? ਕੋਈ ਗੱਲ ਨਹੀਂ, ਹੈ ਨਾ?
ਹਾਂ, ਪਹਿਲਾਂ ਤੂੰ
ਗੋਲੀ ਲੱਗਣਾ ਚੜ ਕੇ ਉਹਦਾ, ਹੈ ਨਾ?
ਆ ਦੇ, ਮੈਂ ਤੇਰੇ ਮਾਰ ਦੇਣਾ, ਤੇਰੇ ਮੈਂ ਦੱਸਤਾ।
ਮਾਰਦੇ ਮਾਰਦੇ, 20 ਵਾਰ
ਅਮਾ ਚੁੱਪ ਹੋ ਜਾਓ,
ਹਾਂ,
ਮਾਰਦੇ ਮਾਰਦੇ, ਹੈ ਨਾ?
ਚੁੱਪ ਹੋ ਜਾਓ, ਚੁੱਪ ਹੋ ਜਾਓ, ਬਸ ਚੁੱਪ ਹੋ ਜਾਓ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ।
ਕੁਛ
ਹਰੇਕ ਵਾਰ ਗੰਦ
ਤੇਰੀਆਂ ਹੈ ਹੀ ਨਹੀਂ ਤੇਰੀਆਂ ਤੇਰੀਆਂ।
ਨਹੀਂ ਹੁੰਦਾ, ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ,
ਮੈਂ ਉਹਨੂੰ ਕਹਿੰਦੀ, ਤੇਰਾ ਮਤਲਬ ਕੀ ਬੋਲਾ? ਮੇਰੀ ਅੱਟ, ਮੇਰੀ ਕੀ ਅੱਟ ਪੱਟ ਦਿਆ?
ਤੇ ਮੇਰੇ ਬੰਦੇ ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਉਹ ਮੇਰੀ ਨਹੀਂ ਪੱਟੀ ਯਾਰ, ਹੈ ਨਾ?
ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਚੁੱਪ ਹੋ ਜਾਓ, ਚੁੱਪ ਹੋ ਜਾਓ,
ਮੇਰੀ ਨਹੀਂ ਪੱਟੀ ਯਾਰ, ਜਿੱਦਾਂ ਮਰਜ਼ੀ, ਹੈ ਨਾ?
ਤੇਰੀ ਨਹੀਂ ਬਹੁਤ ਪੱਟ ਲਈ ਆ,
ਚੁੱਪ ਹੋ ਜਾਓ।
ਮੇਰੀ ਨਹੀਂ ਨਾ ਪੱਟੀ ਯਾਰ, ਜਿੱਦਾਂ ਮਰਜ਼ੀ ਉਹ,
ਪੱਟ ਲਈ ਤੇਰੀ ਨਹੀਂ।
ਚਾਚੂ ਆ ਜਾਓ ਇੱਧਰ।
ਹੈ ਨਾ?
ਹਰੇਕ ਵਾਰ ਬੋਲਦੀ ਆ ਇਹ।
ਗੋਲੀ ਲੱਗਣਾ, ਹੈ ਨਾ? ਤੈਨੂੰ ਤਾਂ ਮੈਂ ਬੋਲੀ ਤੇ ਨਹੀਂ, ਮੇਰੀ ਪੱਟਣ ਡਿਆ। ਮੈਂ ਕਿਹਾ ਮੇਰੀ ਅੱਟ ਨਹੀਂ, ਹੈ ਨਾ?
ਕਿਹੜੇ ਨੇ ਪੱਟੀ?
ਹੈ ਨਾ?
ਕਿਹੜੇ ਪੱਟੀ ਨਹੀਂ ਦੇਖਦਾ ਆ?
ਉਹਨੇ ਭੈਣ ਚੋਦ ਉਹ, ਹੈ ਨਾ?
ਓਏ, ਇੱਧਰ ਬਣਾ ਵੀਡੀਓ, ਆਪਣਾ ਵੀਡੀਓ, ਆਪਣਾ ਵੀਡੀਓ ਆਪਣਾ ਦਿਖਾ, ਕਿੱਥੇ ਵੀ ਨਹੀਂ ਪੱਟੀ ਆ।
ਹੈ ਨਾ? ਹੈ ਨਾ? ਹੈ ਨਾ? ਅੱਛਾ, ਮੈਂ ਨਾ ਗੱਲਾਂ ਤੋਂ ਮਾਰਨ ਡਿਆ ਤਾਂ ਬਹੁਤ, ਹੈ ਨਾ?
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ, ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਆਹੋ, ਗੱਲ ਉਹ ਕੰਜਰਾ ਬੋਲਦਾ ਤੂੰ। ਹੁਣ ਬੋਲੂੰਗੀ ਮੈਂ, ਹੁਣ ਬੋਲੂੰਗੀ, ਹੁਣ
ਆ ਤੂੰ ਬੋਲ, ਤੂੰ ਬੋਲ ਫੇ ਕਿੱਦਾਂ ਬੋਲਦੀ ਆ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ,
ਬੋਲੂੰਗੀ, ਹੁਣ ਹੁਣ ਨਾ ਬੋਲੂੰਗੀ। ਗੋਲੀ ਲੱਗਣਾ ਨਾ ਹੋਵੇ, ਨਾ ਰਹਿਣਾ, ਹੈ ਨਾ?
ਬੋਲ, ਕਿਹਨੂੰ ਗੰਦ ਬੋਲਦੀ ਤੂੰ?
ਹੈ ਨਾ? ਹੈ ਨਾ?
ਬੋਲ ਤਾਂ ਕਿਹਨੂੰ ਗੰਦ ਬੋਲਦੀ ਤੂੰ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੈਨੂੰ ਮੈਂ ਨਾ ਬੰਦੀ ਬਣਾਤਾ, ਤੇਰਾ ਆਂਢ ਗੁਆਂਢ ਚ ਬਾਂਹ ਪਿਆ ਆ ਬੋਲ ਕੇ।
ਹੈ ਨਾ? ਹੈ ਨਾ? ਹੈ ਨਾ? ਸਾਡਾ ਹੈ ਨਹੀਂ ਆਂਢ ਗੁਆਂਢ ਕੋਈ ਵੀ, ਹੈ ਨਾ?
ਤੂੰ ਹਰੇਕ ਵਾਰ ਗੰਦ ਬੋਲਦੀ ਆ।
ਹੈ ਨਾ?
ਗੰਦ ਨਹੀਂ ਕਿਸੇ ਨੇ ਸੁਣਨਾ, ਸਮਝ ਲੱਗੀ?
ਤੂੰ ਕਿੰਨਾ ਬੋਲਿਆ? ਤੂੰ ਸੁਣ ਲੈ, ਤੂੰ ਵੀ ਪਹਿਲਾਂ
ਕੋਈ ਨਹੀਂ,
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ।
ਕਿੰਨਾ ਬੋਲਿਆ ਆ, ਤੂੰ ਵੀ ਕਿੰਨਾ ਪਹਿਲਾਂ ਬੋਲਿਆ, ਤੂੰ ਵੀ ਪਹਿਲਾਂ ਦੱਸ ਦੇ, ਹੈ ਨਾ?
ਜੇ ਅਸੀਂ ਬੋਲੇ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ ਦੱਸੋ ਤਾਂ ਸਹੀ।
ਦੇਖ ਲੈ ਵੀਡੀਓ।
ਕੋਈ ਨਹੀਂ ਗੰਦ ਬੋਲੇ ਹੈਗੇ।
ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ, ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ।
ਹੈ ਨਾ? ਹੈ ਨਾ?
ਭਾਜੀ ਫਿਰ ਤੁਸੀਂ ਵੀ ਕਹਿੰਦੇ ਸੀਗੇ, ਕਹਿੰਦੇ ਸੀਗੇ
ਨਾ ਪਤਾ ਮੇਰੀ ਨਹੀਂ ਆ, ਮੈਨੂੰ ਕਿਹਾ ਇਹ ਲੱਗ ਪਿਆ ਬੋਲਣ ਇਹ, ਹੈ ਨਾ? ਇਹ ਲੱਗ ਨਹੀਂ ਪਿਆ ਬੋਲਣ ਇਹ, ਹੈ ਨਾ?
ਤਾਂ ਕਹਿੰਦੇ ਹੀ ਸੀਗੇ ਇਹ
ਕਿਹਨੇ ਕਿਹਾ ਓਏ?
ਹੈ ਨਾ?
ਤੁਸੀਂ।
ਇਹ ਤਸਵੀਰਾਂ ਫਗਵਾੜਾ ਦੇ ਪਿੰਡ ਰਿਹਾਣਾ ਜੱਟਾ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਔਰ ਇਸ ਵੀਡੀਓ ਨੂੰ ਜੇਕਰ ਤੁਸੀਂ ਗੌਰ ਦੇ ਨਾਲ ਦੇਖੋ ਤੇ ਜਿਹੜਾ ਨੌਜਵਾਨ ਇਸ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੈ, ਇਸ ਨੌਜਵਾਨ ਨੇ ਦੋ ਜਣਿਆਂ ਦੇ ਉੱਤੇ ਹਮਲਾ ਕੀਤਾ, ਯਾਨੀ ਕਿ ਇੱਕ ਮਹਿਲਾ ਔਰ ਅਪਾਹਜ ਜਿਹੜਾ ਵਿਅਕਤੀ ਸੀ ਉਸ ਦੇ ਉੱਤੇ ਹਮਲਾ ਕੀਤਾ ਔਰ ਜਿਹੜੀ ਇਹਨੇ ਪੈਰਾਂ ਦੇ ਵਿੱਚ ਚੱਪਲ ਪਾਈ ਹੋਈ ਸੀ ਉਸ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ। ਮਹਿਲਾ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ। ਹਾਲਾਂਕਿ ਜਿਹੜਾ ਅਪਾਹਜ ਵਿਅਕਤੀ ਵੀਲ ਚੇਅਰ ਤੇ ਬੈਠਾ ਹੋਇਆ ਉਸ ਦੇ ਉੱਤੇ ਵੀ ਚੱਪਲ ਦੇ ਨਾਲ ਹਮਲਾ ਕੀਤਾ, ਕੁੱਟਮਾਰ ਕੀਤੀ। ਹਾਲਾਂਕਿ ਇਹਨਾਂ ਦੋਵਾਂ ਜਿਹੜੇ ਪਤੀ ਪਤਨੀ ਦੇ ਉੱਤੇ ਹਮਲਾ ਹੋਇਆ, ਉਹਨਾਂ ਦੇ ਜਿਹੜੇ, ਮਾਫ ਕਰਨਾ, ਜਿਹੜੇ ਇਹ ਦੋਵੇਂ ਜਣੇ ਨੇ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ, ਉਹਨਾਂ ਦੇ ਹੀ ਇੱਕ ਘਰ ਦੇ ਹੀ ਮੈਂਬਰ ਵੱਲੋਂ ਵੀਡੀਓ ਬਣਾਈ ਗਈ ਔਰ ਵੀਡੀਓ ਬਣਾਉਣ ਤੋਂ ਬਾਅਦ ਇਹ ਜਿਹੜੀ ਵੀਡੀਓ ਹੈ ਵਾਇਰਲ ਕੀਤੀ ਗਈ ਔਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਅਪਾਹਜ ਵਿਅਕਤੀ ਤੇ ਇੱਕ ਮਹਿਲਾ ਦੇ ਉੱਤੇ ਇਹ ਹਮਲਾ ਕੀਤਾ ਗਿਆ, ਚੱਪਲ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ, ਇਸ ਨੌਜਵਾਨ ਦੇ ਉੱਤੇ ਇਲਜ਼ਾਮ ਲੱਗੇ ਨੇ। ਹਾਲਾਂਕਿ ਇਸ ਵੀਡੀਓ ਨੂੰ ਜੇਕਰ ਤੁਸੀਂ ਗੌਰ ਦੇ ਨਾਲ ਦੇਖੋ ਤਾਂ ਇਸ ਵੀਡੀਓ ਦੇ ਵਿੱਚ ਇਸ ਗੱਲ ਦਾ ਦੋਵਾਂ ਧਿਰਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਇਹ ਇੱਕ ਦੂਜੇ ਨੂੰ ਜਿਹੜੇ ਨੇ ਉਹ ਗਾਲਾਂ ਕੱਢਦੇ ਨੇ। ਤਾਂ ਨੌਜਵਾਨ ਵੀ ਇਸ ਗੱਲ ਦਾ ਇਲਜ਼ਾਮ ਜਿਹੜਾ ਉਹ ਉਹਨਾਂ ਦੇ ਉੱਤੇ ਲਗਾਉਂਦਾ ਔਰ ਇਸ ਗੱਲ ਦਾ ਜ਼ਿਕਰ ਕਰਦਾ ਹੈ ਕਿ ਤੁਸੀਂ ਗਾਲਾਂ ਕੱਢ ਰਹੇ ਹੋ ਮੈਨੂੰ, ਮੈਂ ਇਸ ਕਰਕੇ ਗੁੱਸੇ ਦੇ ਵਿੱਚ ਹਾਂ ਔਰ ਮਾਮੂਲੀ ਜਿਹੀ ਗੱਲ ਪਿੱਛੇ ਇਹ ਤਕਰਾਰ ਹੋਈ ਹੈ। ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਇਸ ਵੀਡੀਓ ਨੂੰ ਔਰ ਇਸ ਵੀਡੀਓ ਦੇ ਵਿੱਚ ਇਹ ਵੀ ਨਜ਼ਰ ਆ ਰਿਹਾ ਹੈ ਕਿ ਕਿਸ ਕਦਰ ਗੁੱਸੇ ਦੇ ਵਿੱਚ ਨੌਜਵਾਨ ਹੈ ਜਿਹੜਾ ਗੰਦੀਆਂ ਗਾਲਾਂ ਕੱਢ ਰਿਹਾ ਹੈ। ਹਾਲਾਂਕਿ ਤੁਹਾਨੂੰ ਵੀਡੀਓ ਵੱਲ ਵੀ ਲੈ ਕੇ ਜਾਵਾਂਗੇ ਕਿ ਆਖਰਕਾਰ ਇਸ ਵੀਡੀਓ ਦੇ ਵਿੱਚ ਕਿਹੜੀਆਂ ਗੱਲਾਂ ਦਾ ਜ਼ਿਕਰ ਹੋਇਆ ਔਰ ਕਿਵੇਂ ਇਹ ਇੱਕ ਦੂਜੇ ਦੇ ਜਿਹੜੇ ਕਹਿ ਸਕਦੇ ਹਾਂ ਕਿ ਵੈਰੀ ਬਣ ਬੈਠੇ, ਕਿਉਂਕਿ ਕਿਹਾ ਜਾ ਰਿਹਾ ਕਿ ਮਾਮੂਲੀ ਜਿਹੀ ਗੱਲ ਪਿੱਛੇ ਇਹ ਤਕਰਾਰ ਹੋਈ, ਬਹਿਸਬਾਜ਼ੀ ਹੋਈ ਔਰ ਇਸੇ ਦੇ ਚੱਲਦੇ ਹੋਏ ਗੁੱਸੇ ਦੇ ਵਿੱਚ ਨੌਜਵਾਨ ਆਇਆ ਔਰ ਉਸ ਤੋਂ ਬਾਅਦ ਨੌਜਵਾਨ ਨੇ ਜੋ ਪੈਰਾਂ ਦੇ ਚੱਪਲ ਪਾਈ ਹੋਈ ਸੀ ਉਸ ਦੇ ਨਾਲ ਅਪਾਹਜ ਵਿਅਕਤੀ ਜੋ ਵੀਲ ਚੇਅਰ ਤੇ ਬੈਠਾ ਹੋਇਆ ਹੈ ਉਸ ਦੇ ਨਾਲ ਕੁੱਟਮਾਰ ਕੀਤੀ ਔਰ ਜਿਹੜੀ ਮਹਿਲਾ ਨਜ਼ਰ ਆ ਰਹੀ ਹੈ ਇਸ ਵੀਡੀਓ ਦੇ ਵਿੱਚ ਉਸ ਦੇ ਨਾਲ ਵੀ ਜਿਹੜੀ ਹੈ ਕੁੱਟਮਾਰ ਕੀਤੀ। ਹਾਲਾਂਕਿ ਜਿਹੜਾ ਇਹਨਾਂ ਦਾ ਪਰਿਵਾਰਕ ਮੈਂਬਰ ਹੈ ਉਸ ਵੱਲੋਂ ਵੀਡੀਓ ਬਣਾਈ ਗਈ ਮੌਕੇ ਦੀ, ਹੁਣ ਇਹ ਵੀਡੀਓ ਵਾਇਰਲ ਹੋ ਰਹੀ ਹੈ। ਵਧੇਰੇ ਜਾਣਕਾਰੀ ਦੇ ਲਈ ਸਾਡੇ ਪੱਤਰਕਾਰ ਜੁੜ ਚੁੱਕੇ ਨੇ। ਸਹਿਜ, ਕੀ ਕੁਝ ਵਧੇਰੇ ਜਾਣਕਾਰੀ ਹੈ ਇਸ ਵੀਡੀਓ ਨੂੰ ਲੈ ਕੇ? ਇਸ ਵੀਡੀਓ ਨੂੰ ਲੈ ਕੇ ਜੇਕਰ ਗੱਲ ਕਰੀ ਤਾਂ ਇੱਕ ਪਾਸੇ ਤਾਂ ਬਹੁਤ ਵਾਇਰਲ ਹੋ ਰਹੀ ਹੈ, ਪਰ ਆਖਰਕਾਰ ਇਹ ਮਾਮਲਾ ਕੀ ਹੈ? ਕਿਹੜੀ ਮਾਮੂਲੀ ਜਿਹੀ ਗੱਲ ਪਿੱਛੇ ਇਹ ਨੌਜਵਾਨ ਗੁੱਸੇ ਦੇ ਵਿੱਚ ਆ ਗਿਆ ਔਰ ਇਸ ਵੱਲੋਂ ਆਪਣੇ ਪੈਰਾਂ ਦੇ ਵਿੱਚ ਪਾਈ ਚੱਪਲ ਦੇ ਨਾਲ ਜਿਹੜੀ ਹੈ ਜਿਹੜੀ ਮਹਿਲਾ ਔਰ ਵੀਲ ਚੇਅਰ ਤੇ ਜਿਹੜਾ ਵਿਅਕਤੀ ਬੈਠਾ ਉਸ ਦੀ ਕੁੱਟਮਾਰ ਕੀਤੀ ਗਈ?
ਬਿਲਕੁਲ, ਗੱਲ ਕਰੀਏ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਫਗਵਾੜਾ ਦੇ ਥਾਣਾ ਰਾਵਲਪਿੰਡੀ ਦੇ ਵਿੱਚ ਪੈਂਦੇ ਪਿੰਡ ਜਿਹੜੇ ਰਿਆਣਾ ਜੱਟਾਂ ਦੀ ਦੱਸੀ ਜਾ ਰਹੀ ਹੈ। ਇਹ ਵੀਡੀਓ ਦੇਖ ਕੇ ਹਾਲੇ ਤੱਕ ਇਹੀ ਜਾਪਦਾ ਕਿ ਦੋ ਪੜੋਸੀ ਨੇ, ਹੋ ਸਕਦਾ ਆਪਸ ਵਿੱਚ ਰਿਸ਼ਤੇਦਾਰੀ ਸ਼ਰੀਕਾ ਹੋਵੇ, ਤਾਂ ਉਹਨਾਂ ਦਾ ਆਪਸ 'ਚ ਕੋਈ ਵਿਵਾਦ ਹੈਗਾ ਪੁਰਾਣਾ, ਤੇ ਵਿਵਾਦ ਨੂੰ ਲੈ ਕੇ ਜਿਹੜਾ ਕਿ ਦੁਬਾਰਾ ਤੋਂ ਕੋਈ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਤੋਂ ਬਾਅਦ ਸਿੱਖ ਨੂੰ ਜਿਹੜਾ ਯੁਵਕ ਹੈਗਾ ਉਹ ਕਾਫੀ ਜਿਹੜਾ ਭੜਕ ਜਾਂਦਾ ਹੈਗਾ। ਜਦੋਂ ਉਹ ਭੜਕਦਾ ਤਾਂ ਉਹ ਆਪਣੇ ਪੈਰਾਂ 'ਚ ਚੱਪਲ ਲਾਹ ਕੇ ਮਹਿਲਾ ਨੂੰ ਕੁੱਟਣ ਲੱਗ ਜਾਂਦਾ, ਜਿਹੜੀ ਬੜੀ ਬੇਰਹਿਮੀ ਨਾਲ ਕੁੱਟਮਾਰ ਕਰਦਾ ਹੈ ਦਿਖਾਈ ਦਿੰਦਾ। ਉਸ ਤੋਂ ਬਾਅਦ ਜਿਹੜਾ ਵੀਲ ਚੇਅਰ ਤੇ ਬੈਠੇ ਵਿਅਕਤੀ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈਗਾ, ਪਰ ਜਿਹੜਾ ਦੇਖਦਾ ਕਿ ਉਹਨਾਂ ਦਾ ਵਿਅਕਤੀ ਘਰ ਦਾ ਜਿਹੜਾ ਸਦੱਸਿਆ ਮੈਂਬਰ ਹੈ ਉਹ ਉਹਨਾਂ ਦੀ ਵੀਡੀਓ ਬਣਾ ਰਿਹਾ, ਤਾਂ ਉਸ ਤੋਂ ਬਾਅਦ ਡਰ ਜਾਂਦਾ, ਫਿਰ ਰੁਕ ਜਾਂਦਾ। ਉਸ ਤੋਂ ਬਾਅਦ ਉਹ ਮਹਿਲਾ ਤੇ ਹੀ ਗਾਲੀ ਗਲੋਚ ਕਰਨ ਦੇ ਜਾਂ ਜਿਹੜੇ ਕੀ ਹੈ ਭੱਦੀ ਸ਼ਬਦਾਵਲੀ ਬੋਲਣ ਦੇ ਆਰੋਪ ਲਗਾਉਂਦਾ। ਉਸ ਦਾ ਕਹਿਣਾ ਕਿ ਮੈਂ ਤਾਂ ਕੁੱਟਮਾਰ ਕੀਤੀ, ਲੇਕਿਨ ਜਿਹੜੀ ਵੀਡੀਓ 'ਚ ਜੋ ਹੁਣ ਤੱਕ ਨਜ਼ਰ ਆਇਆ, ਉਹਦੇ 'ਚ ਸਿਰਫ ਇੰਨਾ ਹੀ ਨਜ਼ਰ ਆਇਆ ਕਿ ਵਿਅਕਤੀ ਜਿਹੜਾ ਹੈ ਬੇਰਹਿਮੀ ਨਾਲ ਮਹਿਲਾ ਨੂੰ ਕੁੱਟਦਾ ਹੋਇਆ ਨਜ਼ਰ ਆ ਰਿਹਾ ਹੈ, ਅਪਾਹਿਜ ਵਿਅਕਤੀ ਨੂੰ ਜਿਹੜਾ ਕੀ ਹੈ ਕੁੱਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਰਾਵਲਪਿੰਡੀ ਥਾਣੇ ਦੀ ਪੁਲਿਸ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹਾਲਾਂਕਿ ਇਸ ਨੂੰ ਲੈ ਕੇ ਕੋਈ ਵੀ ਬਿਆਨ ਜਿਹੜਾ ਨਹੀਂ ਪੁਲਿਸ ਦਾ ਸਾਹਮਣੇ ਆਇਆ ਹੈਗਾ। ਹੋ ਸਕਦਾ ਹੈ ਕਿ ਹਾਲੇ ਤੱਕ ਸ਼ਿਕਾਇਤ ਦਿੱਤੀ ਜਾਂ ਨਹੀਂ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਹਾਲੇ ਇਸ ਚੀਜ਼ ਨੂੰ ਲੈ ਕੇ ਜਿਹੜੀ ਵੀਡੀਓ ਉਹਨਾਂ ਤੱਕ ਵੀ ਪਹੁੰਚੀ ਹੈ, ਜਾਂਚ ਜ਼ਰੂਰ ਕੀਤੀ ਜਾ ਰਹੀ ਹੈ। ਤਾਂ ਹੁਣ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਪੂਰਾ ਮਾਮਲਾ ਹੈ, ਕਿਸ ਗੱਲ ਦੀ ਲੜਾਈ ਇਹਨਾਂ ਦੀ ਹੈਗੀ ਆਪਸ ਵਿੱਚ, ਕੀ ਰਿਸ਼ਤੇਦਾਰ ਨੇ ਜਾਂ ਫਿਰ ਆਪਸ ਵਿੱਚ ਪੜੋਸੀ ਹੀ ਕਿਸੇ ਬਾਤ ਨੂੰ ਲੈ ਕੇ ਜਿਹੜੇ ਕਿ ਵਿਵਾਦ ਚੱਲ ਰਿਹਾ ਸੀਗਾ।
ਜੀ, ਸ਼ੁਕਰੀਆ, ਤੁਸੀਂ ਸ਼ਾਇਦ ਜਾਣਕਾਰੀ ਦਿੱਤੀ ਹੈ। ਤਾਂ ਇਹ ਵੀਡੀਓ ਦੇਖ ਸਕਦੇ ਹੋ ਕਿ ਕਿਸ ਕਦਰ ਜਿਹੜਾ ਨੌਜਵਾਨ ਹੈ ਗੁੱਸੇ ਦੇ ਵਿੱਚ ਆ ਗਿਆ ਔਰ ਗੁੱਸੇ ਤੋਂ ਬਾਅਦ ਜਿਹੜੀ ਮਹਿਲਾ ਨਜ਼ਰ ਆ ਰਹੀ ਹੈ ਇਸ ਵੀਡੀਓ ਦੇ ਵਿੱਚ ਔਰ ਵਿਅਕਤੀ ਜਿਹੜਾ ਵੀਲ ਚੇਅਰ ਤੇ ਬੈਠਾ ਹੋਇਆ ਹੈ, ਜਿਹੜਾ ਅਪਾਹਜ ਹੈ, ਉਸ ਦੀ ਕੁੱਟਮਾਰ ਕੀਤੀ ਗਈ। ਇਸ ਨੌਜਵਾਨ ਦੇ ਉੱਤੇ ਇਲਜ਼ਾਮ ਨੇ ਇਸ ਨੇ ਆਪਣੀ ਚੱਪਲ ਲਾ ਕੇ ਮਹਿਲਾ ਦੀ ਵੀ ਕੁੱਟਮਾਰ ਕੀਤੀ ਔਰ ਬਜ਼ੁਰਗ ਵਿਅਕਤੀ ਦੀ ਵੀ ਜਿਹੜੀ ਹੈ ਉਹ ਕੁੱਟਮਾਰ ਕੀਤੀ। ਹਾਲਾਂਕਿ ਪਰਿਵਾਰ ਦੇ ਕਿਸੇ ਮੈਂਬਰ ਵੱਲੋਂ ਹੀ ਇਹ ਵੀਡੀਓ ਬਣਾਈ ਜਾਂਦੀ ਹੈ ਔਰ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹਾਲਾਂਕਿ ਜਿਹੜੀਆਂ ਦੋਹਾਂ ਧਿਰਾਂ ਵਿਚਾਲੇ ਇਹ ਬਹਿਸ ਬਸਈਆ ਹੋਇਆ, ਇਹ ਨੌਬਤ ਇੱਥੋਂ ਤੱਕ ਆ ਗਈ ਕਿ ਹਮਲਾ ਜਿਹੜਾ ਸਿੱਖ ਨੌਜਵਾਨ ਵੱਲੋਂ ਕੀਤਾ ਗਿਆ, ਕਿਹੜੀ ਗੱਲ ਨੂੰ ਲੈ ਕੇ ਹੋਇਆ, ਪਰ ਇਸ ਵੀਡੀਓ ਦੇ ਵਿੱਚ ਇਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ ਕਿ ਗਾਲੀ ਗਲੋਚ ਜਿਹੜਾ ਹੈ ਇੱਕ ਧਿਰ ਨੇ ਦੂਜੀ ਧਿਰ ਨੂੰ ਗਾਲਾਂ ਕੱਢੀਆਂ ਔਰ ਦੂਜੀ ਧਿਰ ਨੇ ਜਿਹੜਾ ਪਹਿਲੀ ਧਿਰ ਨੂੰ ਗਾਲਾਂ ਕੱਢੀਆਂ। ਤਾਂ ਮਾਮੂਲੀ ਜਿਹੀ ਗੱਲ ਪਿੱਛੇ ਇਹ ਤਕਰਾਰ ਹੋਈ, ਬਹਿਸ ਬਸਈਆ ਹੋਇਆ। ਹੁਣ ਤੁਹਾਨੂੰ ਸਿੱਧਾ ਵੀਡੀਓ ਵੱਲ ਲੈ ਚੱਲਦੇ ਹਾਂ।
ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਜ਼ਿਆਦਾ ਨਾ ਹੋਵੇ।
ਆ ਦੇਖ ਕਿੱਦਾਂ ਬੋਲਦੀ ਆ।
ਬੋਲੀ ਲੈਣਾ, ਬੋਲਣਾ ਬੋਲਣਾ, ਬਣਾ ਲੈ ਮੂਵੀ, ਬਣਾ ਲੈ ਮੂਵੀ, ਹੈ ਨਾ, ਹੈ ਨਾ?
ਬਣਾ ਲੈ, ਬਣਾ ਲੈ ਜਿਹੜੀ ਬਣਾਉਣੀ ਆ।
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਹੁਣ ਆ ਤੇ ਲੱਗਾ ਤੂੜਾ ਕੁੱਤਾ ਕਿਸੇ ਹਰਾਮ ਦਾ ਹੋਵੇ।
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ, ਪਰ ਗਾਲਾਂ ਕੱਢਦੀ ਆ।
ਤੇਰੇ ਬਹੁਤ ਆ, ਤੇਰੀਆਂ ਵੀ ਬਥੇਰੀਆਂ।
ਤੈਨੂੰ ਆਤਾ ਤੁਹਾਡੇ ਟੱਬਰ ਸਾਡੇ ਨਹੀਂ।
ਤੂੰ ਪਹਿਲਾਂ ਕਿਹਾ ਉਹ ਬਥੇਰੀਆਂ ਬਥੇਰੀਆਂ, ਹੁਣ ਵੀ ਗੇੜੇ ਮਾਰਦੇ ਬਹੁਤ, ਹੈ ਨਾ?
ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਹੈ ਨਾ?
ਅਮਾ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਹੈ ਨਾ? ਹੈ ਨਾ? ਹੈ ਨਾ?
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਹੈ ਨਾ? ਪਹਿਲਾਂ ਕਿਹਨੇ ਬੋਲਿਆ? ਪਹਿਲਾਂ ਕਿਹਨੇ ਬੋਲਿਆ, ਦੱਸ ਤੂੰ ਪਹਿਲਾਂ, ਹੈ ਨਾ?
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਹੈ ਨਾ? ਕੋਈ ਗੱਲ ਨਹੀਂ, ਹੈ ਨਾ?
ਹਾਂ, ਪਹਿਲਾਂ ਤੂੰ
ਕੋਈ ਲੱਗਣਾ ਚੜ ਕੇ ਉਹਦਾ, ਹੈ ਨਾ?
ਆ ਦੇ, ਮੈਂ ਤੇਰੇ ਮਾਰ ਦੇਣਾ, ਤੈਨੂੰ ਮੈਂ ਦੱਸਤਾ।
ਹੈ ਨਾ? ਮਾਰਦੇ ਮਾਰਦੇ, 20 ਵਾਰੀ
ਅਮਾ, ਚੁੱਪ ਹੋ ਜਾਓ,
ਹਾਂ,
ਮਾਰਦੇ ਮਾਰਦੇ, ਹੈ ਨਾ?
ਚੁੱਪ ਹੋ ਜਾਓ, ਚੁੱਪ ਹੋ ਜਾਓ, ਬਸ ਚੁੱਪ ਹੋ ਜਾਓ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ।
ਕੁਛ
ਹਰੇਕ ਵਾਰ ਗੰਦ
ਤੇਰੀਆਂ ਹੈ ਹੀ ਨਹੀਂ ਤੇਰੀਆਂ ਤੇਰੀਆਂ।
ਨਹੀਂ ਹੁੰਦਾ, ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ,
ਮੈਂ ਉਹਨੂੰ ਕਹਿੰਦੀ, ਤੇਰਾ ਮਤਲਬ ਕੀ ਬੋਲੋ? ਮੇਰੀ ਅੱਟ ਮੇਰੀ ਕੀ ਅੱਟ ਪੱਟ ਦਿਆ?
ਤੇ ਮੇਰੇ ਬੰਦੇ, ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਉਹ ਮੇਰੀ ਨਹੀਂ ਪੱਟੀ ਯਾਰ, ਹੈ ਨਾ?
ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਚੁੱਪ ਹੋ ਜਾਓ, ਚੁੱਪ ਹੋ ਜਾਓ,
ਮੇਰੀ ਨਹੀਂ ਪੱਟੀ ਯਾਰ, ਜਿੱਦਾਂ ਮਰਜੀ, ਹੈ ਨਾ?
ਤੇਰੀ ਨੀ ਬਹੁਤ ਪੱਟ ਲਈ ਆ,
ਬਸ ਚੁੱਪ ਹੋ ਜਾਓ।
ਮੇਰੀ ਨਹੀਂ ਨਾ ਪੱਟੀ ਯਾਰ, ਜਿੱਦਾਂ ਮਰਜੀ ਉਹ,
ਪੱਟ ਲਈ ਤੇਰੀ ਨੀ।
ਚਾਚੂ, ਆ ਜਾਓ ਇੱਧਰ।
ਹੈ ਨਾ?
ਗੋਲੀ ਲੱਗਣਾ ਹੈ ਨਾ ਤੈਨੂੰ ਤਾਂ ਮੈਂ ਬੋਲੀ ਤੇ ਨੀ ਮੇਰੀ ਪੱਟਾਂ ਡਿਆ।
ਹਰੇਕ ਵਾਰ ਬੀਬੀ ਗੰਦ ਬੋਲਦੀ ਐ ਇਹ।
ਮੈਂ ਕਿਹਾ ਮੇਰੀ ਅੱਟ ਨੀ ਹੈ ਨਾ, ਹੈ ਨਾ।
ਕਿਹੜੇ ਨੇ ਪੱਟੀ? ਕਿਹੜੇ ਪੱਟੀ ਨਹੀਂ ਦੇਖਦਾ ਆ?
ਉਹਨੇ ਭੈਣ ਚੋਦਾ ਉਹ ਹੈ ਨਾ, ਹੈ ਨਾ, ਹੈ ਨਾ, ਹੈ ਨਾ।
ਓਏ ਇੱਧਰ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ, ਦਿਖਾ ਕਿੱਥੇ ਵੀ ਨਹੀਂ ਪੱਟੀ ਆ।
ਅੱਛਾ, ਮੈਂ ਨਾ ਗੱਲਾਂ ਤੋਂ ਮਾਰਨ ਡਿਆ ਤਾਂ ਬਹੁਤ ਹੈ ਨਾ, ਹੈ ਨਾ।
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ, ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਆਹੋ, ਗੱਲ ਉਹ ਕੰਜਰਾ ਬੋਲਦਾ ਤੂੰ। ਹੁਣ ਬੋਲੂੰਗੀ ਮੈਂ, ਹੁਣ ਬੋਲੂੰਗੀ, ਹੁਣ
ਆ ਤੂੰ ਬੋਲ, ਤੂੰ ਬੋਲ ਫੇ ਕਿੱਦਾਂ ਬੋਲਦੀ ਆ?
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ,
ਬੋਲੂੰਗੀ, ਹੁਣ ਨਾ ਬੋਲੂੰਗੀ, ਹੈ ਨਾ। ਗੋਲੀ ਲੱਗਣਾ ਨਾ ਹੋਵੇ ਨਾ ਰਹਿਣਾ, ਹੈ ਨਾ, ਹੈ ਨਾ, ਹੈ ਨਾ,
ਬੋਲ ਕਿਹਨੂੰ ਗੰਦ ਬੋਲਦੀ ਤੂੰ? ਬੋਲ ਤਾਂ ਕਿਹਨੂੰ ਗੰਦ ਬੋਲਦੀ ਤੂੰ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੈਨੂੰ ਮੈਂ ਨਾ ਬੰਦੀ ਬਣਾਤਾ, ਤੇਰਾ ਆਂਢ ਗੁਆਂਢ ਦੇ ਬਾਂਹ ਪਿਆ ਆ ਬੋਲ ਕੇ।
ਹੈ ਨਾ, ਹੈ ਨਾ, ਹੈ ਨਾ। ਸਾਡਾ ਹੈ ਨਹੀਂ ਆਂਢ ਗੁਆਂਢ ਕੋਈ ਵੀ, ਹੈ ਨਾ, ਹੈ ਨਾ।
ਤੂੰ ਹਰੇਕ ਵਾਰ ਗੰਦ ਬੋਲਦੀ ਆ। ਗੰਦ ਨਹੀਂ ਕਿਸੇ ਨੇ ਸੁਣਨਾ, ਸਮਝ ਲੱਗੀ?
ਤੂੰ ਕਿੰਨਾ ਬੋਲਿਆ, ਤੂੰ ਸੁਣ ਲੈ, ਤੂੰ ਵੀ ਪਹਿਲਾਂ
ਕੋਈ ਨਹੀਂ,
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ।
ਕਿੰਨਾ ਬੋਲਿਆ ਆ, ਤੂੰ ਵੀ ਕਿੰਨਾ ਪਹਿਲਾਂ ਬੋਲਿਆ, ਤੂੰ ਵੀ ਪਹਿਲਾਂ ਦੱਸ ਦੇ, ਹੈ ਨਾ, ਹੈ ਨਾ,
ਜੇ ਅਸੀਂ ਬੋਲੇ ਆ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ
ਦੇਖ ਲੈ ਵੀਡੀਓ।
ਹੈ ਨਾ,
ਦੱਸੋ ਤਾਂ ਸਹੀ। ਕੋਈ ਨਹੀਂ ਗੰਦ ਬੋਲੇ ਹੈਗੇ
ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ, ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ।
ਹੈ ਨਾ, ਹੈ ਨਾ।
ਭਾਜੀ। ਫਿਰ ਤੁਸੀਂ ਵੀ ਕਹਿੰਦੇ ਸੀਗੇ, ਕਹਿੰਦੇ ਸੀਗੇ
ਨਾ ਪਤਾ ਮੇਰੀ ਨਹੀਂ ਉਹਨਾਂ ਨੂੰ ਕਿਹਾ, ਇਹ ਲੱਗ ਪਿਆ ਬੋਲਣ ਇਹ, ਹੈ ਨਾ, ਇਹ ਲੱਗ ਨਹੀਂ ਪਿਆ ਬੋਲਣ ਇਹ, ਹੈ ਨਾ,
ਤਾਂ ਕਹਿੰਦੇ ਹੀ ਸੀਗੇ ਇਹ।
ਹੈ ਨਾ, ਹੈ ਨਾ।
ਉਹ ਕਿਹਨੇ ਕਿਹਾ ਓਏ? ਕਿਹਨੇ ਕਿਹਾ?
ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ ਪਹਿਲਾਂ ਲੜਾਈ ਹੋਈ?
ਤੂੰ ਕਿਹਾ, ਤੂੰ ਪਹਿਲਾਂ ਕਿਹਾ, ਤੂੰ ਪਹਿਲਾਂ ਕਿਹਾ,
ਤੁਸੀਂ ਪਹਿਲਾਂ ਲੜਾਈ ਹੋਈ ਕਿਹਾ ਨਹੀਂ ਸੀ? ਤੁਸੀਂ ਕਿਹਾ ਨਹੀਂ ਸੀ ਜਦੋਂ ਪਹਿਲਾਂ ਲੜਾਈ ਹੋਈ?
ਹੈ ਨਾ। ਇਹ ਤਾਂ ਹੈ ਨਾ, ਹੈ ਨਾ, ਹੈ ਨਾ, ਹੈ ਨਾ, ਹੈ ਨਾ,
ਮੈਂ ਪਿਆਰ ਨਾਲ ਕਹਿਣ ਡਿਆ ਉਹਨੂੰ, ਮੈਂ ਤੈਨੂੰ ਕਹਿੰਦਾ ਚੱਕਾ ਲਾ ਦੇ ਇੱਟਾਂ ਦਾ ਇੱਥੇ, ਕਿਹਾ ਨਾ ਕਿ ਇਸਕੋ ਖਿਲਾਰ ਮਤ ਕੇ ਬੋਲਾ ਨਾ।
ਹੈ ਨਾ।
ਅਬ ਹੁਣ ਕਿੰਨਾ ਕਿੰਨਾ ਨਾਲ ਚੱਲੀ ਆਵਾਂ ਮੈਂ
ਅਮਾ ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਨਹੀਂ ਨਹੀਂ, ਮੈਂ ਚੱਲਦੀ ਜਾ ਹੁਣ, ਤੂੰ ਫਿਕਰ ਨਾ ਕਰ।
ਫੇਰ? ਤੂੰ ਕਿੱਦਾਂ ਨੂੰ
ਹੁਣ ਮੈਂ ਜਾਣਾ, ਮੈਂ ਥਾਣੇ
ਅਮਾ
ਕਹਿੰਦੀ ਉਹ ਹਰੇਕ
ਜਾਣਾ,
ਦਿਖਾਓ ਕਿੱਥੇ ਮਾਰਿਆ,
ਵਾਰ
ਮੈਂ ਥਾਣੇ ਜਾਣਾ, ਹੈ ਨਾ।
ਦਿਖਾਓ ਕਿੱਥੇ ਮਾਰਿਆ।
ਹਰੇਕ ਜਾ ਚੱਲ ਜਾ, ਹੁਣੇ ਜਾਣਾ ਤੂੰ।
ਹੁਣ ਜਾਣੇ, ਥਾਣੇ ਜਾਣਾ, ਹੈ ਨਾ, ਹੈ ਨਾ। ਅੱਗੇ ਛੁੱਟ ਗਿਆ ਤੂੰ, ਹੈ ਨਾ, ਅੱਗੇ ਨਹੀਂ ਤੂੰ ਛੁੱਟ ਗਿਆ,
ਚੁੱਪ ਹੋ ਜਾਓ,
ਤੂੰ ਜਾ ਹੁਣ ਬਣਾ ਲਾ ਜਿਹੜਾ ਗੰਦ
ਹੈ ਨਾ,
ਕੋਈ ਗੱਲ ਨਹੀਂ।
ਬਣਾਉਣਾ।
ਹੈ ਨਾ। ਆਹੋ ਆਹੋ ਆਹੋ।
ਤੇਰਾ ਵੀ ਹਰੇਕ ਵਾਰ ਬਾਹ ਪਿਆ ਗੰਦ ਬੋਲਦੀ ਜਿਹੜਾ ਤੂੰ।
ਉਹ ਪਹਿਲਾਂ ਕੌਣ ਬੋਲਿਆ ਜੋ ਤੈਨੂੰ ਅਸੀਂ ਤੇ ਕੌਣ ਬੋਲਿਆ ਸੀ ਉਸਲੇ?
ਤੂੰ ਬੋਲ ਕੇ ਦਿਖਾ ਮੈਨੂੰ। ਹਾਂ, ਉਦੋਂ ਕਿਉਂ ਤੂੰ ਸਾਰਾ ਨੱਪੀ ਜਾਵੇਂ?
ਉਸਲੇ ਕੋਈ ਬੋਲਿਆ ਸੀ, ਹੈ ਨਾ, ਹੈ ਨਾ, ਹੈ ਨਾ। ਤਾਂ ਗੱਲ ਵੇ ਉਹਦੇ ਨਾਲ ਕਰਦੇ, ਤੂੰ ਵਿੱਚ ਐਵੇਂ ਲੱਤਾਂ ਉਡਾਉਣ ਲੱਗ ਪਿਆ ਤੂੰ, ਹੈ ਨਾ, ਹੈ ਨਾ।
ਕਿਉਂ ਤੂੰ ਕਿਹੜੀ ਗੱਲ ਕਰਨ ਲੱਗੀ ਤੂੰ? ਹੁਣ ਤੂੰ ਪਈ ਜਾਂਦੀ ਆ, ਹੁਣ ਤੂੰ ਬੰਦੇ ਨੂੰ ਪਈ ਜਾਂਦੀ ਆ।
ਉਹ ਮੇਰੀ ਅੱਟ ਪੱਟਦਾ ਸੀ, ਖੁਦਾ ਪੈਂਦੀ ਸੀ ਮੈਂ ਉਹਨੂੰ, ਹੈ ਨਾ,
ਤੂੰ ਮੇਰੇ ਨੀ ਪੱਟੀ ਆ ਨਾ, ਕਿੱਥੇ ਪੱਟੀ ਮੇਰੀ ਨੀ?
ਹੈ ਨਾ, ਹੈ ਨਾ। ਉਹ ਮਾਰਦਾ ਸੀ ਕਿ ਨਹੀਂ ਮਾਰਦਾ?
ਆ ਦੇਖ ਤਾਂ ਤੂੰ ਆ ਕਿੱਥੇ ਪੱਟੀ ਆ।
ਉਹ ਮਾਰਦਾ ਸੀ ਕਿ ਨਹੀਂ ਮਾਰਦਾ ਸੀ?
ਜੇ ਹੁਣ ਪੱਟਿਆ ਇੱਟ ਦੇ ਉੱਤੇ ਲੱਗ ਗਈ, ਇੱਟ ਤੇ ਨਿਕਲਿਆ ਇੱਟ ਦਾ
ਦੱਸਦਾ ਪਹਿਲਾਂ ਮੈਨੂੰ, ਹੈ ਨਾ, ਹੈ ਨਾ, ਹੈ ਨਾ। ਆਹੋ, ਖੂਨੇ ਦੀ ਤੂੰ ਤਾਂ ਪ੍ਰੂਫ ਮਟਾਈ ਜਾਂਦਾ ਮੇਰਾ, ਤੂੰ ਪ੍ਰੂਫ ਨਹੀਂ ਮਟਾਈ ਜਾਂਦਾ।
ਰੂਹ ਮਟਾਈ ਜਾਂਦਾ ਤੇਰੇ,
ਇੱਥੋਂ ਅਰਥੀਆਂ ਹੀ ਨਿਕਲਦੀਆਂ, ਇੱਥੋਂ ਪੱਲਾ ਹੀ, ਇੱਥੋਂ ਹੀ, ਉਹ ਇੱਥੋਂ ਹੀ, ਉਹ ਇੱਥੇ।
ਇੱਥੋਂ ਨਿਕਲਣੀ ਆ। ਆਹ ਤਾਂ ਹੀ ਸਾਰੀ ਉਮਰ ਇੱਥੇ ਨਿਕਲ ਗਈ ਤੇਰੀ, ਇੱਥੇ ਹੀ ਆ।
ਉਹ ਕੋਈ ਗੱਲ ਨਹੀਂ, ਉਹ ਤੇਰੀ ਵੀ ਨਿਕਲੀ। ਉਹ ਬਾਬੇ ਨੇ ਲੋਕਾਂ ਦੀਆਂ ਕੀਤੀਆਂ ਬਥੇਰੀਆਂ ਜਾਂ ਮਾਰੀਆਂ ਆ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾ ਤੂੰ।
ਚੁੱਪ ਹੋ ਜਾਓ ਤੁਸੀਂ,
ਹੈ ਨਾ,
ਸਾਰੀ ਉਮਰ
ਚੁੱਪ ਹੋ ਜਾਓ,
ਹੈ ਨਾ, ਹੈ ਨਾ।
ਕੁੱਲੀ 'ਚ ਨਿਕਲ ਕੇ ਤੇਰੀ ਗਾਂ ਵੀ ਦੀ ਨਿਕਲਣੀ ਆ।
ਉਹ ਤੇਰੀ ਵੀ ਏਦਾਂ ਹੀ, ਉਹ ਦੇਖੀ ਅਰਥੀਆਂ ਜਾਂਦੀਆਂ, ਬਸਣਾ ਨਹੀਂ ਮਿਲਣਾ, ਬਸਣਾ ਨਹੀਂ ਮਿਲਣਾ।
ਕੋਈ ਨਹੀਂ, ਆ ਲੈ ਮੇਰਾ ਬਣ ਗਿਆ, ਮੇਰਾ ਬਣ ਗਿਆ। ਜੇ ਹੁਣ ਇਹ
ਚੁੱਪ ਹੋ ਜਾਓ,
ਹਾਂ, ਹੈ ਨਾ, ਹਾਂ,
ਬੋਲੀ ਹੈ ਨਾ, ਮੈਂ ਛੱਡਣੀ ਨਹੀਂ ਇਹ, ਮੈਂ ਦੱਸਤਾ ਆ।
ਚੁੱਪ ਹੋ ਜਾਓ।
ਹੈ ਨਾ, ਹਾਂ, ਹੈ ਨਾ, ਹੈ ਨਾ, ਹੈ ਨਾ, ਹੈ ਨਾ, ਹੈ ਨਾ।
ਹਾਂ, ਹਰੇਕ ਵਾਰ ਜੋ ਬੋਲ ਬੋਲ ਕੇ ਆਪਣੀ ਵਾਰੀ ਵੀਡੀਓ ਆਨ ਕਰ ਲੈਂਦੇ ਆ।
ਕਾਂਡੀ ਮਾਰਦੇ ਤੇ ਬਣਾਈ ਮੂਵੀ, ਹੈ ਨਾ।
ਇਹ
ਮਾਰਦੇ ਬਣਾਈ ਆ, ਮੈਂ ਪੂਰੀ ਬਣਾਈ ਆ।
ਠੀਕ ਹੈ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ। ਹਾਂ ਹਾਂ, ਕੋਈ ਗੱਲ ਨਹੀਂ, ਹਾਂ, ਕੋਈ ਗੱਲ ਨਹੀਂ।
ਇਹਦਾ ਕਿਹੜਾ ਗਾਣਾ ਸੁਣਿਆ ਇਹਦੀਆਂ?
ਚਾਚੂ, ਆ ਜਾਓ ਤੁਸੀਂ ਇੱਧਰ।
ਚਾਚੂ ਦੀ ਪੜਾਈ ਮਾਰਦੇ ਚਾਚੂ ਦੀ ਮਾਰਦੇ ਦੀ ਪੜਾਈ।
ਆਹੋ।
ਚੱਲ ਠੀਕ ਹੈ, ਵਧੀਆ।
ਕਿਉਂ ਨਹੀਂ ਬੋਲਦੀ? ਤੂੰ ਹਰੇਕ ਵਾਰ ਸਾਈਡ ਲੈਣਾ
ਤੂੰ ਆ ਜਾ। ਹਾਂ।
ਚਾਚੂ, ਆ ਜਾਓ, ਚਾਚੂ, ਆ ਜਾਓ ਤੁਸੀਂ, ਆ ਜਾਓ, ਆ ਜਾਓ ਤੁਸੀਂ।
ਹੈ ਨਾ, ਆ ਚੌਣਾ ਆਇਆ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ?
ਸੁਣ ਲਓ ਜਿਹੜੀਆਂ ਮੈਨੂੰ ਰੋਕਦੀਆਂ ਤੁਸੀਂ।
ਤੇਰੀਆਂ ਲੈਂਦੀਆਂ ਹੀ ਨਹੀਂ। ਹਾਂ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ?
ਚੁੱਪ ਹੋ ਜਾਓ ਬਸ।
ਹੈ ਨਾ?
ਹਾਂ।
ਅੱਛਾ, ਤੇਰੀਆਂ ਲੈਂਦੀਆਂ ਹੀ ਨਹੀਂ।
ਨਿਆਣਿਆਂ ਨੂੰ ਕਾਹਨੂੰ ਕਰਦੇ
ਹਾਂ, ਕੋਈ ਗੱਲ ਨਹੀਂ, ਜਾਣੇ ਆ, ਹੈ ਨਾ?
ਅੰਮੀ ਯਾਰ ਹਰੇਕ ਵਾਰ ਗੰਦ ਬੋਲਦੀ ਆ।
ਇੱਕ ਪੱਟਦਾ ਸੀ, ਮੈਂ ਕਿਹਾ ਇੱਕ ਨੀ ਮੇਰੀ ਪੱਕੇ ਨਾ ਪੱਟੇ, ਇਹ ਬੋਲਣ ਲੱਗ ਪਿਆ।
ਉਹ ਮਿੱਟੀ ਸਾਫ਼ ਕਰਨ ਲੱਗਾ ਉਹਦੀ ਹੈ ਨਾ, ਉਹ ਇੱਥੇ ਸਾਫ਼ ਕਰਨ ਲੱਗਾ, ਉਹਦੀ ਕਹੀ ਤੇ ਵੱਜੀ ਆ।
ਪਹਿਲਾਂ ਗਲਤੀ ਕਿਹਦੀ ਆ? ਹੈ ਨਾ? ਪਹਿਲਾਂ ਗਲਤੀ ਕਿਹਦੀ ਆ?
ਤੂੰ ਆਹ ਪੱਟੀ ਜਾਂਦਾ,
ਹੈ ਨਾ?
ਉਹ ਕਹੀ
ਨੀ ਪੱਟਣ ਲੱਗੇ, ਮੈਂ ਕਿਹਾ
ਤੂੰ ਉਹ ਪੱਟੀ ਜਾਂਦਾ।
ਨਹੀਂ ਪੱਟੀ ਯਾਰ।
ਪੱਟਣਾ ਮੇਰੀ ਨੀ ਗਾ ਪੱਟਣਾ। ਇੰਨੇ ਚਾ ਮੇਰਾ ਮਾਰਿਆ ਕਾਂਡੀਆਂ, ਮੂੰਹ ਵੀ ਸਾਰੀ ਪੜਾਈਆਂ ਮੇਰੇ, ਉਹ ਮਾਰੀਆਂ ਇਹਨੇ ਮੇਰੇ,
ਉਹ ਹੈਲੋ, ਆ ਦੇਖ ਲਓ ਗੰਦ
ਉਹ ਹੈਲੋ, ਇੱਧਰ
ਹੈ ਨਾ?
ਕਿੱਦਾਂ ਬੋਲਦੀ ਆ।
ਸੁਣ।
ਹੈ ਨਾ? ਹੈ ਨਾ?
ਉਹ ਕਾਂਡੀ ਨਾਲ ਵੜਦਾ ਸੀ, ਕਾਂਡੀ ਨਾਲ।
ਹੈ ਨਾ?
ਜਿਹੜਾ ਤੂੰ ਕਹਿੰਦਾ ਨਾ ਹਿਲਾ ਕੇ ਕਹੀ ਲੱਗੀ, ਉਹ ਕਾਂਡੀ ਨਾਲ ਪੜਦਾ ਸੀ।
ਹੈ ਨਾ? ਹੈ ਨਾ?
ਕਾਂਡੀ ਨਾ ਪੜਦਾ ਸੀ ਤਾਂ ਫੇਰ ਉਹ
ਹਾਂ, ਉਹ ਦੂਜੇ ਨਾਲ ਜਿਹੜਾ
ਹੈ ਨਾ?
ਮਿੱਟੀ ਕੱਢਣ ਲੱਗਾ, ਉਹ ਇੱਟ ਤੇ ਵੱਜੀ ਆ।
ਹੈ ਨਾ?
ਕੀ ਕਹਿੰਦੇ ਉਹ,
ਤੂੰ ਉਹਨੂੰ ਪਿਆਰ ਨਾਲ ਕਹਿ ਦੇ ਬਈ ਮੇਰੀ ਨੀ ਨਾ ਛੇੜ।
ਉਹ ਪਿਆਰ ਨਾਲ ਹੀ ਕਿਹਾ, ਮੈਂ ਪਿਆਰ ਨਾਲ ਹੀ ਕਹਿੰਦੀ ਸੀ ਉਹਨੂੰ, ਮੈਂ ਪਿਆਰ ਨਾਲ ਕਹਿੰਦੀ ਸੀ।
ਉਹਦੀ ਗੰਦ ਬੋਲਣ ਲੱਗ ਪਈ ਮੈਨੂੰ ਇਹ।
ਉਹਨੂੰ ਪੁੱਛ,
ਅੱਛਾ, ਉਹ ਤਾਂ ਕਹ ਬੰਦੇ ਵਾਂਗੂ ਬੋਲ ਬੰਦੇ, ਮੈਂ ਕਿੱਦਾਂ ਬੋਲਦੀ ਸੀ? ਇਹ ਜ਼ਿਆਦਾ ਬੰਦੇ ਵਾਂਗੂ ਬੋਲਣ ਜਾਣਦਾ ਹੈ, ਹੈ ਨਾ?
ਉਹ ਉਹਨੂੰ ਪੁੱਛ ਜਿਹਦੇ ਜਿਹਨੂੰ ਕੱਢੀਆਂ ਗਾਲਾਂ।
ਇਹ ਜ਼ਿਆਦਾ ਹੀ ਬੰਦੇ ਵਾਂਗ। ਮਟਰ ਨੂੰ ਵੀ ਕੁੱਟਿਆ ਇਹਨੇ। ਨਹੀਂ, ਉਹ ਕੀ ਕਹਿੰਦਾ, ਉਹਦੇ ਵੀ ਮਾਰੀਆਂ ਹਜੇ ਆ ਮਾਸੀ ਗਾ ਆ, ਉਹਦੇ ਵੀ ਕਿਸੇ ਚ ਕਾਂਡੀਆਂ ਮਾਰੀਆਂ ਇਹਨੇ, ਉਹਦਾ ਵੀ, ਹੈ ਨਾ?
ਉਹ ਕੋਈ ਨਹੀਂ, ਕੋਈ ਮੈਂ ਨਹੀਂ ਗੰਦ ਸੁਣਦਾ ਤੇਰਾ। ਤੂੰ ਤੀਜੀ ਵਾਰ ਬੋਲੀ ਅੱਜ ਮੈਨੂੰ।
ਨਹੀਂ, ਤੇਰਾ ਸੁਣ ਲਵਾਂ ਰਾਜੇ ਦਾ ਤੇਰਾ, ਉਹ ਤੇਰੀਆਂ ਹੀ ਸੁਣਦੀਆਂ,
ਹਾਂ, ਆਹੋ,
ਆ ਕੋਈ ਗੱਲ ਨਹੀਂ, ਸਾਤੋਂ ਹੈਗੀ ਆ ਵੀਡੀਓ, ਸਾਤੋਂ ਕਿਹੜਾ ਹੈ ਨਹੀਂਗੀ।
ਅਸੀਂ ਨਹੀਂ ਸੁਣਦੇ, ਹੈ ਨਾ? ਅਸੀਂ ਨਹੀਂ ਸੁਣਦੇ, ਹੈ ਨਾ?
ਆ ਬੋਲਣ ਆ ਗਿਆ ਇਹ।
ਅਸੀਂ ਨਹੀਂ ਸੁਣਦੇ। ਬਦਮਾਸ਼ ਵੱਡਾ ਬਣਿਆ ਆ ਇਹ, ਹੈ ਨਾ?
ਜਾ ਜਾ, ਤੂੰ ਵੀ ਬਦਮਾਸ਼ਣੀ ਬਣੀ ਹੋ, ਲੋਕਾਂ ਨੂੰ ਗੰਦ ਹਰਾਮ ਤੇਰੇ ਬਿਨਾਂ ਗੱਲ ਨਹੀਂ ਕਰਦੀ ਕਿਸੇ ਨਾਲ।
ਅਸੀਂ ਨਹੀਂ ਬਣੀਆਂ, ਅਸੀਂ ਨਹੀਂ ਬਣੀਆਂ, ਅਸੀਂ ਨਹੀਂ ਬਣੀਆਂ ਨਾ।
ਤੂੰ ਪਹਿਲਾਂ ਇਹਨੇ ਮੈਨੂੰ ਗਾਲਾਂ ਕੱਢੀ।
ਆ ਮੈਂ ਚੱਲ ਅੰਦਰ ਲੱਡੂ ਆ, ਮੈਂ ਥਾਣੇ ਜਾ ਕੇ ਆਵਾਂ।
ਹਰਾਮ ਦਾ ਨਾ ਹੋਵੇ, ਹਰਾਮ ਦਾ ਨਾ ਹੋਵੇ। ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ।